ਜੀ ਕਾਲਤਖ ਸਾਹਿਬ ਦੇ ਸਨਮੁਖ ਹੋ ਕੇ ਸਿਰ ਝੁਕਾ ਕੇ ਮੈਂ ਗੁਰੂ ਮਹਾਰਾਜ ਤੋਂ ਮਾਫੀ ਮੰਗਣਾ ਚਾਹਣਾ। ਕਹਿੰਦੇ ਡਾਇਨਾਸੌਰ ਆਜੂ ਪਰ ਕਾਲਿਆਂ ਦੀ ਸਰਕਾਰ ਨਹੀਂ ਹੈ। ਤੁਹਾਡੀ ਸਰਕਾਰ ਦੇ ਦੌਰਾਨ ਜੇ ਕਿਸੇ ਦਾ ਵੀ ਸਰਕਾਰ ਜਾਂ ਸਰਕਾਰ ਤੋਂ ਬਗੈਰ ਵੀ ਕਿਸੇ ਦਾ ਦੁੱਖ ਦੇ ਅੱਖਾਇਆ ਹੋਏ ਅਸੀਂ ਮਾਫੀ ਚਾਹਣੀ ਹੈ। ਹੱਥੋਂ ਖੁੰਝੇ ਹੁਣ ਅਲਪਤਲ ਗਾਉਣ ਦਾ ਕੋਈ ਫਾਇਦਾ ਨਹੀਂ ਹੈ ਹੁਣ ਤਾਂ ਪਲਾਹੀ ਹੱਥ ਮਾਰਦੇ ਫਿਰਦੇ ਨੇ ਹੁਣ ਕੁਛ ਨਹੀਂ ਹੱਥ ਪੱਲੇ ਲੱਗਣਾ ਜਦੋਂ ਸਰਕਾਰ ਚਾਹੁੰਦੇ ਸੀ ਉਦੋਂ ਮੋਢਿਆਂ ਤੋਂ ਦੀ ਥੁੱਕਦੀ ਸੀ ਅੱਜ ਉਹ ਗੁਰੂ ਘਰਾਂ 'ਚ ਜਾ ਕੇ ਤਾਂ ਮਾਫੀ ਮੰਗਦੇ ਫਿਰਦੇ ਨੇ ਉਹਦੇ ਨਾਲ ਉਹ ਜੇ ਕੰਮ ਹੀ ਨਾ ਕਰੋ ਡਾਇਨਾਸੌਰ ਆ ਸਕਦੀ ਨਹੀਂ ਪਰ ਅਕਾਲੀ ਦਲ ਪੰਜਾਬ ਦੇ ਵਿੱਚ ਵਾਪਸ ਨਹੀਂ ਆ ਸਕਦਾ ਇਹ ਕਹਿਣਾ ਹੈ ਪੰਜਾਬ ਦੇ ਕੈਬਨਿਟ ਮੰਤਰੀ ਚੇਤਨ ਸਿੰਘ ਜੋੜਾ ਮਜਰਾ ਦਾ ਜੀ ਹਾਂ ਤੋਂ ਉਹਨੂੰ ਦੱਸ ਦੇ ਕਿ ਮੋਗਾ ਦੇ ਵਿੱਚ ਕੈਬਨਿਟ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਪਹੁੰਚੇ ਸੀ ਇਸ ਮੌਕੇ ਉਹਨਾਂ ਦੇ ਵੱਲੋਂ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਨੇ ਸੁਖਵੀਰ ਸਿੰਘ ਬਾਦਲ ਦੇ ਵੱਲੋਂ ਜੋ ਪੰਚ ਤੋਂ ਵਿਅਦਮਿਆ ਲਈ ਮਾਫੀ ਮੰਗੀ ਗਈ ਆ ਉਸ ਦੇ ਉੱਤੇ ਨਿਸ਼ਾਨਾ ਸਦਿਆ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਹੁਣ ਅਕਾਲੀ ਦਲ ਦੀ ਸਰਕਾਰ ਕਦੇ ਵੀ ਨਹੀਂ ਬਣ ਸਕਦੀ ਸਰ ਇੱਕ ਸੁਖਵੀਰ ਸਿੰਘ ਬਾਦਲ ਨੇ ਅਕਾਲ ਤੱਕ ਤੋਂ ਮਾਫੀ ਮੰਗੀ ਆ ਕਿ ਸਾਡੀ ਸਰਕਾਰ ਵੱਲੇ ਜੇ ਕਿਸੇ ਦਾ ਦਿਲ ਦੁਖਿਆ ਤਾਂ ਉਹਦੇ ਲਈ ਮਾਫੀ ਮੰਗਦਾ ਹਾਂ ਔਰ ਬੇਨਵੀ ਦੇ ਦੋਸ਼ਾਂ ਦੇ ਦੌਰਾਨ ਹੋਈ ਹੈ ਤੇ ਸਜ਼ਾ ਜਿਹੜੇ ਉਹਨਾਂ ਨੂੰ ਮਿਲੀ ਨਹੀਂ ਅਜੇ ਤੱਕ ਹੱਥੋਂ ਖੁੰਝੇ ਹੁਣ ਅਲਪ ਤਲਗਾਉਣ ਦਾ ਕੋਈ ਫਾਇਦਾ ਨਹੀਂ ਹੈ ਉਹਨਾਂ ਤਾਂ ਪਲਾਹੀ ਹੱਥ ਮਾਰਦੇ ਫਿਰਦੇ ਨੇ ਹੁਣ ਕੁਝ ਨਹੀਂ ਹੱਥ ਪੱਲੇ ਲੱਗਣਾ ਸੋ ਇਸ ਕਰਕੇ ਜੇ ਜਦੋਂ ਸਰਕਾਰ ਦੇ ਵਿੱਚ ਬੰਦਾ ਹੁੰਦਾ ਉਦੋਂ ਨਿਮਰਤਾ ਨਾਲ ਚੱਲੇ ਨੀਮਾ ਹੋ ਕੇ ਚੱਲੇ ਤਾਂ ਮਿਲਦਾ ਸਭ ਤੋਂ ਵਧੀਆ ਪਰ ਜਦੋਂ ਸਰਕਾਰ ਚੋਂਦੇ ਸੀ ਉਦੋਂ ਮੋਢਿਆਂ ਤੋਂ ਦੀ ਥੁੱਕਦੀ ਸੀ ਅੱਜ ਉਹ ਗੁਰੂ ਘਰਾਂ ਚ ਜਾ ਕੇ ਮਾਫੀ ਮੰਗਦੇ ਫਿਰਦੇ ਨੇ ਉਹਦੇ ਨਾਲ ਉਹ ਜੇ ਕੰਮ ਹੀ ਨਾ ਕਰੋ ਕੰਮ ਉਹ ਕਰੋ ਜੀਚ ਮਾਫੀ ਮੰਗਣ ਦੀ ਲੋੜ ਨਾ ਪਵੇ ਸੱਚੇ ਪਾਸ਼ਾ ਮਾਲਕ ਪ੍ਰਭੂ ਹਮੇਸ਼ਾ ਦੇਖਦਾ ਹੈ ਚਾਹੇ ਕੋਈ ਲੁੱਕ ਕੇ ਵੀ ਤੁਸੀਂ ਮਾਰਾ ਕੰਮ ਕਰ ਲੋ ਉਹਤੇ ਵੀ ਨਿਗਾਹ ਬਣੀ ਹੋਈ ਆ ਸੋ ਇਸ ਕਰਕੇ ਜਦੋਂ ਸਾਡੀਆਂ ਅੱਖਾਂ ਖੁੱਲੀਆਂ ਦੇ ਸਾਹਮਣੇ ਇਹੋ ਜੇ ਕਾਨੂੰਨਾਂੇ ਕੰਮ ਕੀਤੇ ਨੇ ਤਾਂ ਉਹਦੀ ਸਜ਼ਾ ਸੱਚੇ ਪਾਸ਼ਾ ਨੇ ਦੇਣੀ ਆ ਔਰ ਤੁਹਾਡੇ ਸਾਹਮਣੀਆਂ ਸਾਰਾ ਕੁਝ ਉਹਨਾਂ ਨੇ ਵੀ ਕਹਿੰਦਾ ਕਿ ਹੁਣ ਸਾਡੀ ਸਰਕਾਰ ਆਏਗੀ ਤਾਂ ਦੋਸ਼ਿਆਂ ਨੂੰ ਫੜ ਕੇ ਜੇਲ੍ਹ ਚ ਭੇਜਿਆ ਜਾਏਗਾ ਉਹਦਾ ਕਹਿਣਾ ਕਹਿੰਦੇ ਡਾਇਨਾਸੌਰ ਆਜੂ ਪਰ ਖਾਲੀ ਦੀ ਸਰਕਾਰ ਨਹੀਂ ਹੁੰਦੀ ਸੋ ਇਸ ਕਰਕੇ ਉਹ ਲਜਣ ਵੀ ਉਹਨਾਂ ਦੀ ਸਰਕਾਰ ਆਊਗੀ ਮੁਸ਼ਕਲ ਹੈ ਹੁਣ ਤਾਂ ਦੇਖੋ ਆਉਣ ਵਾਲੇ ਸਮੇਂ ਜਿਹੜਾ ਕਲਾ ਮੱਚੀ ਹੋਈ ਆ ਅਕਾਲੀ ਦਲ ਚ ਕਾਂਗਰਸ ਚ ਲਾ ਲੋ ਵੀ ਇੱਕ ਦੂਜੇ ਨੇ ਠੱਬੀ ਲਾਉਣ ਦੀ ਉਹ ਬਸ ਪਰਮਾਤਮਾ ਹੀ ਦੇਖਦਾ ਅਸੀਂ ਉਹਦੇ ਬਾਰੇ ਕੁਛ ਨਹੀਂ ਦੱਸਦੀ ਕਿ ਅਜੀਤ ਸ਼ਰਮਣੀ ਅਕਾਲੀ ਦਲ ਦੇਵ ਪ੍ਰਧਾਨ ਦੇ ਵੱਲੋਂ ਸੰਗਤ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਸਨਮੁਖ ਹੋ ਕੇ ਪੰਥ ਤੋਂ ਮੁਆਫੀ ਮੰਗੀ ਗਈ ਉਹਨੇ ਕਿਹਾ ਕਿ ਸਾਡੀ ਸਰਕਾਰ ਵੇਲੇ ਜੋ ਬਿਆਦਬੀਆਂ ਹੋਈਆਂ ਨੇ ਉਹਨਾਂ ਦੇ ਲਈ ਉਹ ਮੁਆਫੀ ਮੰਗਦੇ ਨਹੀਂ ਕਿਉਂਕਿ ਉਹ ਦੋਸ਼ੀਆਂ ਨੂੰ ਫੜ ਨਹੀਂ ਸਕੇ ਉਹਨਾਂ ਨੂੰ ਦੋਸ਼ੀਆਂ ਨੂੰ ਫੜਨ ਦਾ ਮੌਕਾ ਹੀ ਨਹੀਂ ਦਿੱਤਾ ਗਿਆ ਦਸਦੀ ਕੇ ਹਰ ਸੁਖਵੀਰ ਸਿੰਘ ਬਾਦਲ ਦੇ ਬਿਆਨ ਦੇ ਉਤੇ ਸਿਆਸਤ ਗਰਮਾਈ ਗਈ ਹੈ ਜਿਸ ਦੇ ਉਤੇ ਕੈਬਨਟ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ ਜਿਸੀਂ ਮੋਗਾ ਵਿਖਿਆ ਜਿੱਥੇ ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਬੀਬਾ ਅਮਨਦੀਪ ਖੋੜੀ ਜੀ ਔਰ ਸਾਡੇ ਐਮਐਲਏ ਸਾਹਿਬ ਲਾਡੀ ਢੋਸ ਵੀਰੂ ਦੀ ਇੱਥੇ ਅਸੀਂ ਜਿਹੜਾ ਐਸਟੀਪੀ ਪਲਾਂਟ ਹੈ ਜਿਹੜਾ ਉਹਦਾ ਉਦਘਾਟਨ ਜਿਹੜਾ ਕੀਤਾ ਜਿਦੇ ਨਾਲ ਇੱਥੇ ਨੇੜੇ ਟੀੜੇ ਦੇ ਚਾਰ ਪਿੰਡ ਨੇ ਜਿਹੜੇ ਜਿਹੜੇ ਹੈਗਾ ਇੱਕ ਜੀਤ ਸਿੰਘ ਵਾਲਾ ਬੁਖਣ ਵਾਲਾ ਇੱਕ ਕਲਕਲਾ ਇੱਕ ਸਿੰਘਾਵਾਲ ਚਾਰ ਪਿੰਡਾਂ ਦੇ ਜਿਹੜਾ 2500 ਏਕੜ ਰਕਬੇ ਨੂੰ ਜਿਹੜਾ ਇਸ ਪਾਣੀ ਦਾ ਜਿਹੜਾ ਫਾਇਦਾ ਹੋਣਾ ਕਿਉਂਕਿ ਸਾਡਾ ਧਰਤੀ ਦਾ ਪਾਣੀ ਦਾ ਲੈਵਲ ਹੈ ਜਿਹੜਾ ਉਹ ਲਗਾਤਾਰ ਨੀਚੇ ਚਲਾ ਜਾ ਰਿਹਾ ਸੋ ਉਹਨੂੰ ਰੋਕਣ ਵਾਸਤੇ ਅਸੀਂ ਉਹ ਪ੍ਰਾਲਾ ਕਰ ਸਕਦੇ ਹਾਂ ਅਸੀਂ ਜਿੱਥੇ ਮੈਂ ਕਿਸਾਨਾਂ ਨੂੰ ਬੇਨਤੀ ਕੀਤੀ ਆ ਉੱਥੇ ਤੁਹਾਡੇ ਮਾਧਿਅਮ ਜਰੀਏ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਆਓ ਸਾਰੇ ਰਲ ਕੇ ਧਰਤੀ ਦੇ ਨੀਚੇ ਵਾਲਾ ਪਾਣੀ ਹੈ ਜਿਹੜਾ ਉਹਨੂੰ ਬਚਾਈਏ ਔਰ ਉਹਨੂੰ ਬਚਾਉਣ ਦੇ ਕਈ ਤਰੀਕੇ ਹੋ ਸਕਦੇ ਨੇ ਜਿਵੇਂ ਬਰਸਾਤਾਂ ਦਾ ਜਿਹੜਾ ਸਮਾਂ ਉਦੋਂ ਅਸੀਂ ਜਿਆਦਾ ਜਿਆਦਾ ਪਾਣੀ ਹੈ ਜਿਹੜਾ ਉਹ ਰੀਚਾਰਜ ਹੋਵੇ ਧਰਤੀ ਦੇ ਵਿੱਚ ਜਾਵੇ ਤਾਂ ਕਿ ਜਿਹੜਾ ਧਰਤੀ ਦਾ ਪਾਣੀ ਦਾ ਲੈਵਲ ਹੈ ਜਿਹੜਾ ਉਹ ਥੱਲੇ ਨਾ ਜਾ ਸਕੇ ਔਰ ਇਦਾਂ ਦੇ ਜਿਹੜੇ ਪਲਾਂਟ ਨੇ ਉਹ ਹੋਰ ਵੀ ਬਹੁਤ ਸਾਰੇ ਪੰਜਾਬ ਦੇ ਵਿੱਚ ਲੱਗਣੇ ਨੇ ਜਲਦੀ ਜਿਹੜਾ ਹੈਗਾ ਧਰਮਕੋਟ ਹਲਕੀ ਦੇ ਵਿੱਚ ਵੀ ਜਿਹੜਾ ਇਦਾਂ ਦਾ ਪਲਾਂਟ ਹੈ ਜਿਹੜਾ ਉਹ ਲੱਗ ਜੋ ਹੋਰੇ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਪਿੰਡਾਂ ਦੇ ਵਿੱਚ ਜਿਵੇਂ ਕਿ ਛੱਪਣਾ ਦਾ ਪਾਣੀ ਹੈ ਉਹ ਉਹ ਵੇਸਟਜ ਹੁੰਦਾ ਸੋ ਉਸ ਪਾਣੀ ਨੂੰ ਵੀ ਸੰਭਾਲ ਕੇ ਉਹਨੂੰ ਵੀ ਖੇਤੀ ਜਿਹੜੇ ਦੇਖੀ ਸਿੰਚਾਈ ਲਈ ਜਿਹੜਾ ਵਰਤਾਇਆ ਜਾਣਾ ਜਿਹਦੇ ਨਾਲ ਕਿਸਾਨੀ ਨੂੰ ਫਾਇਦਾ ਹੋਣਾ ਜਿਵੇਂ ਪੰਜਾਬ ਦਾ ਰਕਬਾ ਬਹੁਤ ਵੱਡਾ ਰਕਬਾ ਪੰਜਾਬ ਦਾ 50 ਲੱਖ ਹੈਕਟੇਅਰ ਰਕਬਾ ਜਿਹਦੇ ਵਿੱਚੋਂ 48 ਲੱਖ ਹੈਕਟੇਅਰ ਰਕਬਾ ਹੈ ਜਿਹੜਾ ਉਹ ਇਹਦੇ ਥੱਲੇ ਆ ਫਸਲਾਂ ਥੱਲੇ ਆ ਸੋ ਉਸ ਨੂੰ ਸਿੰਜਣ ਵਾਸਤੇ ਸਾਨੂੰ ਪਾਣੀ ਦੀ ਲੋੜ ਹੈ ਸੋ ਇਸੇ ਕਰਕੇ ਇਹ ਪਾਣੀ ਨੂੰ ਅ ਸਹੀ ਤਰੀਕੇ ਨਾਲ ਖੇਤਾਂ ਚ ਲੱਗੇ ਜਾਣ ਵਾਸਤੇ ਉਹ ਜੀ ਪਲਾਂਟਾਂ ਦੀ ਜੀ ਸਰ ਨਜ਼ਾਇਜ਼ ਮਾਈਨਿੰਗ ਨੂੰ ਲੈ ਕੇ ਵੀ ਪੁਲਿਸ ਨੂੰ ਹਦਾਇਤਾਂ ਦਿੱਤੀਆਂ ਗਈਆਂ ਔਰ ਉਹਨਾਂ ਨੂੰ ਚੇਤਾਵਨੀ ਵੀ ਦਿੱਤੀ ਗਈ ਹੈ ਜਿਹੜੇ ਨਜ਼ਾਇਜ਼ ਮਾਈਨਿੰਗ ਕਰਦੇ ਆ ਬਖਸ਼ਿਆ ਨਹੀਂ ਇਹ ਦੇਖੋ ਕਿਤੇ ਨਾ ਕਿਤੇ ਜੋ ਜਿਹੜੇ ਨਜ਼ਾਇਜ਼ ਮਾਈਨਿੰਗ ਹੁੰਦੀ ਆ ਉਹਦੇ ਨਾਲ ਸਰਕਾਰ ਦੇ ਰੈਵਨਿਊ ਨੂੰ ਘਾਟਾ ਪੈਂਦਾ ਸੋ ਇਸ ਕਰਕੇ ਸਾਡਾ ਫਰਜ਼ ਬਣਦਾ ਜਦੋਂ ਅਸੀਂ ਤਨਖਾਹਾਂ ਲੈਣੇ ਨੇ ਹੋਰ ਕਰਨਾ ਤਾਂ ਫਿਰ ਸਾਡੀ ਜ਼ਿੰਮੇਵਾਰੀ ਬਣਦੀ ਆ ਕਿ ਅਸੀਂ ਜਿਹੜੇ ਕੁਦਰਤੀ ਸਰੋਤ ਨੇ ਉਹਨਾਂ ਦੀ ਸੰਭਾਲ ਕਰਨਾ ਵੀ ਸਾਡਾ ਫਰਜ਼ ਬਣਦਾ ਸੋ ਉਸ ਦੇ ਤਹਿਤ ਹੀ ਜਿਹੜੀ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਗਿਆ ਕਿ ਕੋਈ ਵੀ ਤੁਹ रहेगा तो ਸਿੱਧਾ رابطہ ਕਰ ਸਕਦੇ ਹੋ ਮੋਗਾ ਤੋਂ ਸੰਜੀਵ अरोड़ा ਪੰਜਾਬੀ ਲੁਕ ਚੈਨਲ